ਕਿ ਸਰਦਾਰ ਬੂਟਾ ਸਿੰਘ ਜੀ 8 ਵਾਰ ਮੈਂਬਰ ਆਫ ਪਾਰਲੀਮੈਂਟ ਬਣੇ, ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ, ਕਈ ਮੰਤਰਾਲੇ ਉਹਨਾਂ ਦੇ ਕੋਲ ਰਹੇ, ਦੇਸ਼ ਦੇ ਹੋਮ ਮਿਨਿਸਟਰ ਰਹੇ, ਬਿਹਾਰ ਦੇ ਵਿੱਚ ਉਹ ਜਿਹੜਾ ਵਾ ਗਵਰਨਰ ਰਹੇ।
ਪਾਰਲੀਮੈਂਟ ਬਣੇ।
ਛੋਟੀ ਗੱਲ ਹੈ? ਤੁਹਾਨੂੰ ਆਪਣੀ ਪਾਰਟੀ ਦੇ ਬੰਦੇ ਬਾਰੇ ਨਹੀਂ ਨੌਲੇਜ। ਮੈਨੂੰ ਤਾਂ ਇਹ ਹੈਰਾਨੀ ਕਿ ਪਾਰਟੀ ਨੇ ਉਹਨਾਂ ਨੂੰ ਪੰਜਾਬ ਪ੍ਰਧਾਨ ਬਣਾ ਕੇ ਤਾਂ ਦਿੱਤਾ, ਜਿਨ੍ਹਾਂ ਨੂੰ ਆਪਣੇ ਪਾਰਟੀ ਦੇ ਲੀਡਰਾਂ ਬਾਰੇ ਨਹੀਂ ਨੌਲੇਜ।
ਲੋਕ ਭੁੱਲ ਜਾਣਗੇ ਇਸ ਚੀਜ਼ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਲੈਕਸ਼ਨ ਆਉਣਗੇ?
ਬਿਲਕੁਲ ਵੀ ਨਹੀਂ ਭੁੱਲਣਗੇ। ਇਹ ਉਹ ਸਮਾਜ ਹੈ, ਅਸੀਂ ਬਾਬਾ ਜੀਵਨ ਸਿੰਘ ਜੀ ਦੇ ਵੰਸ਼ਜ ਹਾਂ, ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਵੰਸ਼ਜ ਹਾਂ। ਸਾਡੇ ਪੁਰਖਿਆਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ, ਸਾਡੇ ਪੁਰਖਿਆਂ ਨੇ ਇਸ ਦੇਸ਼ ਦਾ ਇਤਿਹਾਸ ਬਣਾਇਆ ਆ। ਸਾਡੇ ਲੋਕ ਕਿਵੇਂ ਭੁੱਲ ਜਾਣਗੇ? ਜਿਹੜਾ ਕੋਈ ਬੰਦਾ ਸਾਡੇ ਲੀਡਰ ਦੇ ਖਿਲਾਫ ਗੱਲ ਕਰਦਾ, ਅਸੀਂ ਭੁੱਲ ਜਾਂਗੇ?
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਇਹਨੂੰ ਸਿਰਫ ਇੱਕ ਚੁਣਾਵੀ ਸਟੇਟਮੈਂਟ ਨਾ ਸਮਝਿਆ ਜਾਵੇ। ਇਹ ਗੱਲ ਇੱਥੋਂ ਨਿਕਲੀ ਹੈ। ਉਹ ਕਹਿਣ ਦਾ ਤਰੀਕਾ ਦੇਖੋ, ਲਹਿਜ਼ਾ ਦੇਖੋ। ਇੱਕ ਮਜਬੀ ਸਿੱਖ ਬਾਲਮੀਕੀਆ ਕਾਲੇ ਰੰਗ ਦਾ ਜਿਹੜਾ ਪੱਠੇ ਵੱਢਦਾ ਸੀ, ਉਹਨੂੰ ਕਾਂਗਰਸ ਨੇ ਹੋਮ ਮਿਨਿਸਟਰ ਬਣਾਤਾ। ਭਾਈ, ਕਾਂਗਰਸ ਨੇ ਨਹੀਂ ਬਣਾਇਆ, ਉਹਦੇ ਪਿੱਛੇ ਵੋਟ ਬੈਂਕ ਸੀ, ਉਹ ਡਿਜ਼ਰਵ ਕਰਦੇ ਸੀ, ਉਹ ਪੜ੍ਹੇ ਲਿਖੇ ਸੀਗੇ।
ਸੀ। ਰੰਗ ਨੂੰ ਦੇਖ ਕੇ ਟਿੱਪਣੀ ਕੀਤੀ ਗਈ ਹੈ, ਇਹ ਦੇਖੋ ਤੁਸੀਂ, ਰੰਗ ਨੂੰ ਦੇਖ ਕੇ ਟਿੱਪਣੀ ਕੀਤੀ ਗਈ ਹੈ।
ਸਭ ਤੋਂ ਵੱਡਾ ਸੰਵਿਧਾਨ ਦਾ ਵਾਇਓਲੇਸ਼ਨ ਹੈ, ਸਭ ਤੋਂ ਵੱਡਾ ਸੰਵਿਧਾਨ ਦਾ ਉਲੰਘਣ ਹੈ।
ਜੀ, ਬਿਲਕੁਲ।
ਸੰਵਿਧਾਨ ਸਾਨੂੰ ਕਹਿੰਦਾ ਹੈ ਕਿ ਤੁਸੀਂ ਇਕੁਆਲਿਟੀ ਦੀ ਗੱਲ ਕਰਨੀ ਹੈ, ਤੁਸੀਂ ਕੋਈ ਛੂਆਛਾਤ ਨਹੀਂ ਕਰਨੀ, ਤੁਸੀਂ ਕੋਈ ਰੰਗ ਨੂੰ ਲੈ ਕੇ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕਰਨਾ। ਕਿੱਡਾ ਵੱਡਾ ਡਿਸਕ੍ਰਿਮੀਨੇਸ਼ਨ ਕੀਤਾ, ਕਿਸ ਤਰੀਕੇ ਦੇ ਨਾਲ ਕਿਹਾ ਕਾਲੇ ਰੰਗ ਦਾ? What do you mean ਕਾਲੇ ਰੰਗ ਦਾ?
ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ ਇੰਡੀਆ 5 ਨਿਊਜ਼ ਤੇ ਮੈਂ ਤੁਹਾਡੇ ਨਾਲ ਆਸ਼ੀਸ਼ ਸਹੋਤਾ। ਰਾਜਾ ਵੜਿੰਗ ਦਾ ਵਿਵਾਦਿਤ ਬਿਆਨ ਤੁਹਾਡੇ ਤੱਕ ਪਹੁੰਚ ਹੀ ਗਿਆ ਹੋਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਨੂੰ ਇਹਦਾ ਕੀ ਖਾਮਿਆਜ਼ਾ ਭੁਗਤਣਾ ਪਵੇਗਾ, ਜਾਣਦੇ ਹਾਂ ਇੰਡੀਆ 5 ਦੇ ਸਾਡੇ ਸਹਿਯੋਗੀ ਅਮਨ ਗਿੱਲ ਦੇ ਨਾਲ। ਜੈ ਭੀਮ ਅਮਨ ਜੀ।
ਜੈ ਭਾਰਤ ਸਹੋਤਾ ਸਾਹਿਬ।
ਅਮਨ ਜੀ, ਜਿਹੜਾ ਰਾਜਾ ਵੜਿੰਗ ਦਾ ਜਿਮਨੀ ਚੋਣਾਂ ਦੇ ਵਿੱਚ ਸਟੇਟਮੈਂਟ ਇਸ ਟਾਈਮ ਜਾਰੀ ਹੋਇਆ ਹੈ ਐਸਸੀ ਭਾਈਚਾਰੇ ਨੂੰ ਲੈ ਕੇ, ਕਿੱਦਾਂ ਦੇਖਦੇ ਹੋ ਤੁਸੀਂ?
ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਜਿਮਨੀ ਚੋਣ ਦੇ ਵਿੱਚ ਚੁਣਾਵੀ ਰੈਲੀਆਂ ਦੇ ਦੌਰਾਨ ਉਹਨਾਂ ਨੇ ਜਿਹੜਾ ਸਟੇਟਮੈਂਟ ਦਿੱਤਾ ਹੈ ਸਰਵਵਾਸੀ ਸਰਦਾਰ ਬੂਟਾ ਸਿੰਘ ਜੀ ਨੂੰ ਲੈ ਕੇ,
ਜੀ ਬੂਟਾ ਸਿੰਘ ਜੀ,
ਇਹਨੂੰ ਇੱਕ ਸਿਰਫ ਨਾ ਚੁਣਾਵੀ ਸਟੇਟਮੈਂਟ ਨਾ ਸਮਝੋ। ਹਾਲਾਂਕਿ ਉਹ ਜਿਹੜਾ ਵਾ ਉਹ ਕਾਂਗਰਸ ਦੀਆਂ ਉਪਲਬਧੀਆਂ ਗਿਣਾ ਰਹੇ ਸੀਗੇ, ਦੱਸ ਰਹੇ ਸੀਗੇ ਕਿ ਕਾਂਗਰਸ ਨੇ ਕੀ ਕੀ ਕੀਤਾ, ਕਾਂਗਰਸ ਦੀਆਂ ਚੰਗਿਆਈਆਂ ਦੱਸ ਰਹੇ ਸੀਗੇ।
ਬਿਲਕੁਲ ਚੰਗਿਆਈਆਂ ਦੱਸ ਰਹੇ ਸੀਗੇ।
ਪਰ ਕਿਹਾ ਜਾਂਦਾ ਨਾ ਕਿ ਤੁਸੀਂ ਉੱਪਰੋਂ ਕੁਛ ਹੋਰ ਹੋ ਤਾਂ ਅੰਦਰੋਂ ਕੁਛ ਹੋਰ ਹੋ।
ਉਹ ਚੀਜ਼ ਕਿਤੇ ਨਾ ਕਿਤੇ ਹੈ ਜਿਹੜਾ ਉਹ ਬਾਹਰ ਆਈ ਜਾਂਦੀ ਹੈ। ਕਿਹਾ ਜਾਂਦਾ ਕਿ ਸੂਰਜ, ਚੰਦਰਮਾ ਤੇ ਸੱਚਾਈ ਕਦੇ ਨਹੀਂ ਲੁਕਦੀ।
ਨਹੀਂ ਲੁਕਦੀ।
ਤੇ ਸੱਚਾਈ ਹੈ ਜਿਹੜੀ ਵਾਕਈ ਕਦੇ ਨਹੀਂ ਲੁਕਦੀ। ਉਹ ਚੀਜ਼ ਕਿਤੇ ਨਾ ਕਿਤੇ ਅੱਜ ਨਹੀਂ, 10 ਸਾਲ ਬਾਅਦ ਨਹੀਂ, 20 ਸਾਲ ਬਾਅਦ ਨਹੀਂ, ਉਹ ਬਾਹਰ ਆਈ ਜਾਂਦੀ ਹੈ। ਇਹਨੂੰ ਸਿਰਫ ਇੱਕ ਚੁਣਾਵੀ ਸਟੇਟਮੈਂਟ ਨਾ ਸਮਝਿਆ ਜਾਵੇ। ਇਹ ਗੱਲ ਇੱਥੋਂ ਨਿਕਲੀ ਹੈ। ਉਹ ਕਹਿਣ ਦਾ ਤਰੀਕਾ ਦੇਖੋ, ਲਹਿਜ਼ਾ ਦੇਖੋ। ਇੱਕ ਮਜ਼੍ਹਬੀ ਸਿੱਖ ਬਾਲਮੀਕੀਆ ਕਾਲੇ ਰੰਗ ਦਾ ਜਿਹੜਾ ਪੱਠੇ ਵੱਢਦਾ ਸੀ, ਉਹਨੂੰ ਕਾਂਗਰਸ ਨੇ ਹੋਮ ਮਿਨਿਸਟਰ ਬਣਾਤਾ। ਭਾਈ, ਕਾਂਗਰਸ ਨੇ ਨਹੀਂ ਬਣਾਇਆ, ਉਹਦੇ ਪਿੱਛੇ ਵੋਟ ਬੈਂਕ ਸੀ।
ਸੀ।
ਉਹਦੇ ਪਿੱਛੇ ਵੋਟ ਬੈਂਕ ਸੀ, ਉਹ ਡਿਜ਼ਰਵ ਕਰਦੇ ਸੀ, ਉਹ ਪੜ੍ਹੇ ਲਿਖੇ ਸੀਗੇ। ਇੱਕ ਬੰਦਾ 8 ਵਾਰ ਜਿਹੜਾ ਐਮਪੀ ਜਿੱਤਿਆ ਹੋਵੇ, ਮਿਨਿਸਟਰ ਰਿਹਾ ਹੋਵੇ, ਐਸਸੀ ਕਮਿਸ਼ਨ ਆਫ ਇੰਡੀਆ ਦੇ ਚੇਅਰਪਰਸਨ ਸੀਗੇ ਸਰਦਾਰ ਬੂਟਾ ਸਿੰਘ ਜੀ।
ਬੂਟਾ ਸਿੰਘ ਜੀ, ਸਰਦਾਰ ਬੂਟਾ।
ਇੰਨੇ ਸਾਡੇ ਸਮਾਜ ਨੂੰ ਲੈ ਕੇ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ। ਮੈਂ ਗਿਣਾਵਾਂ ਤਾਂ ਗਿਣਾ ਚ ਜਾਵਾਂ ਤਾਂ ਬਹੁਤ ਗਿਣਤੀ ਮੁੱਕ ਜਾਣੀ, ਇੰਨੇ ਕੰਮ ਕੀਤੇ।
ਗਿਣਤੀ ਮੁੱਕ ਜਾਣੀ ਹੈ। ਬਿਲਕੁਲ ਗਿਣਤੀ ਮੁੱਕ ਜਾਣੀ ਹੈ।
ਠੀਕ ਹੈ, ਜਦੋਂ ਤੁਸੀਂ ਪੇਪਰ ਦੇਣ ਜਾਂਦੇ ਹੋ ਤਾਂ ਤੁਸੀਂ ਘਰੋਂ ਕੁਝ ਪੜ੍ਹ ਕੇ ਜਾਂਦੇ ਹੋ, ਤਾਂ ਜਦੋਂ ਤੁਸੀਂ ਕਿਸੇ ਬਾਰੇ ਬੋਲਣਾ ਹੁੰਦਾ ਜਾਂ ਕਿਸੇ ਦੀ ਚੰਗਿਆਈਆਂ ਜਾਂ ਕਿਸੇ ਬਾਰੇ ਬੁਰਾਈਆਂ ਦੱਸਣੀਆਂ, ਉਹਦੇ ਉੱਪਰ ਸਟੱਡੀ ਕੀਤੀ ਕੀ ਰਾਜਾ ਵੜਿੰਗ ਸਟੱਡੀ ਨਹੀਂ ਕਰਕੇ ਆਏ?
ਸਟੱਡੀ ਕੀਤੀ ਜਾਂਦੀ ਹੈ।
ਕੀ ਰਾਜਾ ਵੜਿੰਗ ਸਰਦਾਰ ਬੂਟਾ ਸਿੰਘ ਜੀ ਦਾ ਪਿਛੋਕੜ ਨਹੀਂ ਦੇਖ ਕੇ ਆਏ? ਦੂਜੇ ਪਾਸੇ ਕਹਿ ਰਹੇ ਕਿ ਉਹ ਜੀ ਉਹ ਪੱਠੇ ਵੱਢਦਾ ਸੀਗਾ, ਉਹ ਖਾਲਸਾ ਕਾਲਜ ਖਾਲਸਾ ਕਾਲਜ ਵਿੱਚ, ਠੀਕ ਹੈ, ਉੱਥੋਂ ਉਹਨਾਂ ਨੇ ਸਟੱਡੀ ਕੀਤੀ ਹੈ, ਉਹਨਾਂ ਦਾ ਪਿਛੋਕੜ ਨਹੀਂ ਪੜਿਆ?
ਰੰਗ ਨੂੰ ਦੇਖ ਕੇ,
ਕੀ ਰਾਜਾ ਵੜਿੰਗ ਸਾਹਿਬ ਖੁਦ ਨਾਲ ਜਾਂਦੇ ਰਹੇ ਨੇ ਜਦੋਂ ਪੱਠੇ ਵੱਢਣ ਜਾਂਦੇ ਸੀਗੇ? ਇਦਾਂ ਦੀਆਂ ਇੱਕ ਵੱਡੇ ਲੀਡਰ, ਇੱਕ ਵੱਡੀ ਸ਼ਖਸੀਅਤ ਜਿਹੜੀ ਇਸ ਦੁਨੀਆ ਤੋਂ ਚਲੇ ਗਈ ਆ, ਉਹਦੇ ਬਾਰੇ ਇਦਾਂ ਦੀਆਂ ਗੱਲਾਂ ਕਹਿਣੀਆਂ ਚੰਗੀ ਗੱਲ ਹੈ?
ਅਮਨ ਜੀ, ਆਏ ਦਿਨ ਤੁਸੀਂ ਦੇਖਦੇ ਹੋ ਰਾਹੁਲ ਗਾਂਧੀ ਇੱਕ ਪਾਸੇ ਗੱਲਾਂ ਕਰਦੇ ਆ ਸੰਵਿਧਾਨ ਬਚਾਓ, ਤੇ ਉਹਨਾਂ ਦੇ ਹੀ ਸੂਬਾ ਪੱਧਰੀ ਪ੍ਰਧਾਨ ਜਿਹੜੇ ਆ ਇਸ ਤਰੀਕੇ ਦੇ ਬਿਆਨ ਦਿੰਦੇ ਆ। ਕੀ ਇਹ ਮਤਲਬ ਤੁਸੀਂ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਰਾਹੁਲ ਗਾਂਧੀ ਇੱਕ ਨੈਸ਼ਨਲ ਲੀਡਰ ਨੇ, ਲੀਡਰ ਆਫ ਆਪੋਜੀਸ਼ਨ ਨੇ, ਬੜੇ ਸਤਿਕਾਰਯੋਗ ਨੇ। ਰਾਹੁਲ ਗਾਂਧੀ ਸਾਹਿਬ ਇੱਕ ਪਾਸੇ ਗੱਲਾਂ ਕਰਦੇ ਆ ਦੇਸ਼ ਦਾ ਸੰਵਿਧਾਨ ਖਤਰੇ ਦੇ ਵਿੱਚ ਹੈ, ਸੰਵਿਧਾਨ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ, ਦਲਿਤਾਂ ਦੀ ਹਿੱਸੇਦਾਰੀ ਦੀ ਗੱਲ ਕਰਦੇ ਆ। ਸਾਹਿਬ ਸ਼੍ਰੀ ਕਾਂਸ਼ੀ ਰਾਮ ਉਹਨਾਂ ਨੇ ਵੀ ਗੱਲ ਕੀਤੀ, ਜਿਹਦੀ ਜਿੰਨੀ ਸੰਖਿਆ ਭਾਰੀ ਉਨੀ ਉਹਦੀ ਹਿੱਸੇਦਾਰੀ। ਸਾਡੀ ਹਿੱਸੇਦਾਰੀ ਦੇ, ਸਾਡੇ ਸਮਾਜ ਦੇ ਲੋਕਾਂ ਦੀ ਹਿੱਸੇਦਾਰੀ ਦੀ ਗੱਲ ਕਰਦੇ, ਬਹੁਤ ਚੰਗੀ ਗੱਲ ਹੈ। ਦੂਜੇ ਪਾਸੇ ਜਿਵੇਂ ਤੁਹਾਡਾ ਸਵਾਲ ਹੈ ਕਿ ਦੂਜੇ ਪਾਸੇ ਉਹਨਾਂ ਦੇ ਹੀ ਪਾਰਟੀ ਦੇ ਸੂਬਾ ਪ੍ਰਧਾਨ ਜਿਹੜੇ ਹੈਗੇ ਆ, ਇਦਾਂ ਦੇ ਬਿਆਨ ਦਿੰਦੇ ਆ।
ਸੂਬਾ ਪੱਧਰੀ ਪ੍ਰਧਾਨ ਜਿਹੜੇ
ਠੀਕ ਗੱਲ ਹੈ ਕਿ ਇਹ ਜਿਹੜਾ ਸੁਪਰੀਮੋ ਹੈ, ਉਹਦੇ ਜਿਹੜੇ ਵਰਕਰ ਹੈਗੇ ਨੇ, ਉਹਨਾਂ ਦੀ ਵਿਚਾਰਧਾਰਾ ਸੁਪਰੀਮੋ ਨੂੰ ਨਹੀਂ ਪਤਾ? ਸਵਾਲ ਤਾਂ ਫਿਰ ਰਾਹੁਲ ਗਾਂਧੀ ਦੇ ਉੱਤੇ ਵੀ ਖੜੇ ਹੁੰਦੇ ਆ ਕਿ ਤੁਹਾਨੂੰ ਪਤਾ ਨਹੀਂ ਕਿ ਕਿਹੜਾ ਬੰਦਾ ਕਿਹੋ ਜਿਹੀ ਵਿਚਾਰਧਾਰਾ ਲੈ ਕੇ ਘੁੰਮ ਰਿਹਾ।
ਇੱਕ ਗੱਲ ਮੈਂ ਹੋਰ ਪੁੱਛਣਾ ਚਾਹੂੰਗਾ ਕਿ ਰਾਹੁਲ ਗਾਂਧੀ ਜੀ ਦਾ ਇਸ ਟਾਈਮ ਕੋਈ ਵੀ ਸਟੇਟਮੈਂਟ ਨਹੀਂ ਜਾਰੀ ਹੋ ਰਿਹਾ ਇਸ ਚੀਜ਼ ਨੂੰ ਲੈ ਕੇ। ਇੰਨੀ ਵੱਡੀ ਹਲਚਲ ਪੰਜਾਬ ਦੇ ਵਿੱਚ ਹੋਈ ਆ, ਫਿਰ ਵੀ ਸਟੇਟਮੈਂਟ ਜਾਰੀ ਕਿਤੇ ਨਾ ਕਿਤੇ ਨਾ ਹੋਣਾ, ਇਹਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਕਰੋਗੇ?
ਦੇਖੋ, ਰਾਹੁਲ ਗਾਂਧੀ ਉਹਨਾਂ ਦਾ ਸਟੇਟਮੈਂਟ ਨਾ ਆਉਣਾ ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ। ਕਾਰਨ ਇਹ ਕਿ ਇੱਕ ਪਾਸੇ ਸੂਬੇ ਦੇ ਵਿੱਚ ਉਹਨਾਂ ਦੀ ਸੂਬਾ ਪਾਰਟੀ ਦੇ ਪ੍ਰਧਾਨ ਦੇ ਉੱਤੇ ਅੱਜ FIR ਦਰਜ ਹੋ ਗਈ, ਦੂਸਰਾ ਸਟੇਟ ਐਸਸੀ ਕਮਿਸ਼ਨ ਨੇ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ, ਉਹਨਾਂ ਨੂੰ ਤਲਬ ਕੀਤਾ ਰਾਜਾ ਵੜਿੰਗ ਹੋਣਾਂ ਨੂੰ। ਦੂਜੇ ਪਾਸੇ ਰਾਹੁਲ ਗਾਂਧੀ, ਫਿਰ ਮੈਂ ਉਹੀ ਗੱਲ ਕਰਾਂਗਾ, ਜਿੱਥੇ ਸੰਵਿਧਾਨ ਬਚਾਉਣ ਦੀਆਂ ਗੱਲਾਂ ਕਰਦੇ, ਉਹਨਾਂ ਦੇ ਹੀ ਵਰਕਰ ਸੰਵਿਧਾਨ ਦਾ ਵਾਇਓਲੇਸ਼ਨ ਕਰੀ ਜਾਂਦੇ ਆ, ਸੰਵਿਧਾਨ ਦੀਆਂ ਧੱਜੀਆਂ ਉਡਾਈ ਜਾਂਦੇ ਆ, ਰਾਹੁਲ ਗਾਂਧੀ ਕਿਉਂ ਚੁੱਪ ਨੇ? ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ, ਬਹੁਤ ਅੱਛਾ ਸਵਾਲ ਹੈ। ਰਾਹੁਲ ਗਾਂਧੀ ਹੁਣ ਇਲੈਕਸ਼ਨ ਦੇ ਵਿੱਚ ਬਿਜ਼ੀ ਨੇ, ਪਰ ਕਿਤੇ ਨਾ ਕਿਤੇ ਮੈਂ ਰਾਹੁਲ ਗਾਂਧੀ ਉਹਨਾਂ ਦਾ ਇਸ ਚੀਜ਼ ਵੱਲ ਵੀ ਧਿਆਨ ਲੈਣਾ ਚਾਹੁੰਦਾ ਵਾਂ ਕਿ ਬਹੁਤ ਪੰਜਾਬ ਦੇ ਵਿੱਚ 2027 ਆਉਣ ਵਾਲਾ ਹੈ। 2027 ਦੀਆਂ ਅਸੈਂਬਲੀਆਂ ਚੋਣਾਂ ਦੇ ਵਿੱਚ ਬਹੁਤ ਵੱਡਾ ਖਮਿਆਜਾ ਇਸ ਸਟੇਟਮੈਂਟ ਦਾ ਭੁਗਤਣਾ ਪੈ ਸਕਦਾ ਹੈ ਪੰਜਾਬ ਕਾਂਗਰਸ ਨੂੰ।
ਖਮਿਆਜਾ,
ਦੂਸਰੀ ਗੱਲ, ਜ਼ਿਆਦਾ ਤੋਂ ਜ਼ਿਆਦਾ ਕੀ ਕਰ ਦੇਣਗੇ ਰਾਹੁਲ ਗਾਂਧੀ? ਸਟੇਟ ਪ੍ਰੈਜ਼ੀਡੈਂਟ ਚੇਂਜ ਕਰ ਦਿੱਤਾ ਜਾਵੇਗਾ।
ਬਿਲਕੁਲ।
ਪਰ ਮੈਨੂੰ ਨਹੀਂ ਲੱਗਦਾ ਕਿ ਸਟੇਟ ਪ੍ਰੈਜ਼ੀਡੈਂਟ ਚੇਂਜ ਕਰਨ ਦੇ ਨਾਲ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਉਹ ਗੱਲ ਜਿਹੜੀ ਘਰ ਕਰ ਚੁੱਕੀ ਹੈ ਜਾਂ ਲੋਕਾਂ ਦੇ ਮਨਾਂ ਤੱਕ ਜਿਹੜੀ ਉਹ ਗੱਲ ਘਰ ਕਰ ਚੁੱਕੀ ਹੈ, ਉਹ ਜਿਹੜੀ ਉਹ ਜਾਏਗੀ।
ਇਹ ਲੋਕ ਭੁੱਲ ਜਾਣਗੇ ਇਸ ਚੀਜ਼ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਲੈਕਸ਼ਨ ਆਣਗੇ।
ਬਿਲਕੁਲ ਵੀ ਨਹੀਂ ਭੁੱਲਣਗੇ। ਕਿੱਦਾਂ ਭੁੱਲ ਸਕਦੇ ਨੇ ਲੋਕ?
ਜੀ।
ਇਹ ਉਹ ਕੌਮ ਹੈ, ਇਹ ਉਹ ਸਮਾਜ ਹੈ। ਅਸੀਂ ਬਾਬਾ ਜੀਵਨ ਸਿੰਘ ਜੀ ਦੇ ਵੰਸ਼ਜ ਹਾਂ, ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਵੰਸ਼ਜ ਹਾਂ। ਸਾਡੇ ਪੁਰਖਿਆਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ, ਸਾਡੇ ਪੁਰਖਿਆਂ ਨੇ ਇਸ ਦੇਸ਼ ਦਾ ਇਤਿਹਾਸ ਬਣਾਇਆ ਆ। ਸਾਡੇ ਲੋਕ ਕਿਵੇਂ ਭੁੱਲ ਜਾਣਗੇ? ਜਿਹੜਾ ਕੋਈ ਬੰਦਾ ਸਾਡੇ ਲੀਡਰ ਦੇ ਖਿਲਾਫ ਗੱਲ ਕਰਦਾ, ਅਸੀਂ ਭੁੱਲ ਜਾਂਗੇ? ਸਰਦਾਰ ਬੂਟਾ ਸਿੰਘ ਜੀ, ਮੈਂ ਫਿਰ ਤੋਂ ਕਹਿਣਾ ਚਾਹੁੰਦਾ ਵਾਂ ਕਿ ਸਰਦਾਰ ਬੂਟਾ ਸਿੰਘ ਜੀ 8 ਵਾਰ ਮੈਂਬਰ ਆਫ ਪਾਰਲੀਮੈਂਟ ਬਣੇ, ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ, ਕਈ ਮੰਤਰਾਲੇ ਉਹਨਾਂ ਦੇ ਕੋਲ ਰਹੇ, ਠੀਕ ਹੈ, ਸਟੇਟ ਦੇਸ਼ ਦੇ ਹੋਮ ਮਿਨਿਸਟਰ ਰਹੇ, ਬਿਹਾਰ ਦੇ ਵਿੱਚ ਉਹ ਜਿਹੜਾ ਵਾ ਗਵਰਨਰ ਰਹੇ।
ਪਾਰਲੀਮੈਂਟ ਬਣੇ,
ਛੋਟੀ ਗੱਲ ਹੈ?
ਨਹੀਂ,
ਤੁਹਾਨੂੰ ਆਪਣੀ ਪਾਰਟੀ ਦੇ ਬੰਦੇ ਬਾਰੇ ਨਹੀਂ ਨੌਲੇਜ ਤੇ ਤੁਸੀਂ, ਮੈਨੂੰ ਤਾਂ ਇਹ ਹੈਰਾਨੀ ਕਿ ਪਾਰਟੀ ਨੇ ਉਹਨਾਂ ਨੂੰ ਪੰਜਾਬ ਪ੍ਰਧਾਨ ਬਣਾ ਕੇ ਤਾਂ ਦਿੱਤਾ, ਜਿਨ੍ਹਾਂ ਨੂੰ ਆਪਣੇ ਪਾਰਟੀ ਦੇ ਲੀਡਰਾਂ ਬਾਰੇ ਨਹੀਂ ਨੌਲੇਜ।
ਰੰਗ ਨੂੰ ਦੇਖ ਕੇ ਟਿੱਪਣੀ ਕੀਤੀ ਗਈ ਹੈ। ਇਹ ਦੇਖੋ ਤੁਸੀਂ, ਰੰਗ ਨੂੰ ਦੇਖ ਕੇ ਟਿੱਪਣੀ ਕੀਤੀ ਗਈ ਹੈ।
ਸਭ ਤੋਂ ਵੱਡਾ ਸੰਵਿਧਾਨ ਦਾ ਵਾਇਓਲੇਸ਼ਨ ਹੈ, ਸਭ ਤੋਂ ਵੱਡਾ ਸੰਵਿਧਾਨ ਦਾ ਉਲੰਘਣ ਹੈ।
ਜੀ ਬਿਲਕੁਲ।
ਸੰਵਿਧਾਨ ਸਾਨੂੰ ਕਹਿੰਦਾ ਹੈ ਕਿ ਤੁਸੀਂ ਇਕੁਆਲਿਟੀ ਦੀ ਗੱਲ ਕਰਨੀ ਹੈ, ਤੁਸੀਂ ਕੋਈ ਛੂਆਛਾਤ ਨਹੀਂ ਕਰਨੀ, ਤੁਸੀਂ ਕੋਈ ਰੰਗ ਨੂੰ ਲੈ ਕੇ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕਰਨਾ। ਕਿੱਡਾ ਵੱਡਾ ਡਿਸਕ੍ਰਿਮੀਨੇਸ਼ਨ ਕੀਤਾ, ਕਿਸ ਤਰੀਕੇ ਦੇ ਨਾਲ ਕਿਹਾ ਕਾਲੇ ਰੰਗ ਦਾ? What do you ਮੀਨ ਕਾਲੇ ਰੰਗ ਦਾ?
ਇਹ ਕਾਰਵਾਈ ਕੀ ਹੋਏਗੀ, ਇਹ ਦੱਸ ਸਕਦੇ ਹੋ ਤੁਸੀਂ ਥੋੜੀ ਬਹੁਤ?
ਅੱਜ FIR ਦਰਜ ਹੋ ਗਈ ਹੈ, ਸੰਵਿਧਾਨ ਦੀ ਵਾਇਓਲੇਸ਼ਨ ਹੈ, ਐਸਸੀ ਕਮਿਸ਼ਨ ਪੰਜਾਬ ਨੇ ਤਲਬ ਕਰ ਲਿਆ। ਦੇਖੋ ਕਾਰਵਾਈਆਂ ਦਾ ਦੌਰ ਸ਼ੁਰੂ ਹੁੰਦਾ, ਤਾਂ ਹੀ ਤਾਂ ਫਟਾਫਟ ਮਾਫੀ ਮੰਗ ਲਈ,
ਸਸਪੈਂਡ ਕੀਤੇ ਜਾਣਗੇ?
ਤਾਂ ਹੀ ਤਾਂ ਫਟਾਫਟ ਮਾਫੀ ਮੰਗ ਲਈ। ਉਹ ਤਾਂ ਚਲੋ ਦੇਖੋ ਜੀ ਪਾਰਟੀ ਹੈ ਉਹਨਾਂ ਦੀ, ਉਹ ਤਾਂ ਪਾਰਟੀ ਦਾ ਡਿਸੀਜਨ ਹੈ, ਪਰ ਮਾਫੀ ਮੰਗ ਲਈ ਕਿ ਨਹੀਂ ਫਟਾਫਟ?
ਜੀ। ਨਹੀਂ, ਮਾਫੀ ਆਏ ਦਿਨ ਸੈਲੀਬ੍ਰਿਟੀ ਦੇਖਦੇ ਆਏ ਹੋ ਤੁਸੀਂ।
ਦੇਖੋ ਮਾਫੀ ਤਾਂ ਮੰਗਣੀ ਪੈਣੀ ਹੈ, ਤੁਸੀਂ ਗੱਲ ਉਦਾਂ ਦੀ ਕਰ ਰਹੇ ਹੋ, ਮਾਫੀ ਤਾਂ ਮੰਗਣੀ ਪੈਣੀ ਹੈ।
ਹਾਂ ਬਿਲਕੁਲ,
ਤੁਸੀਂ ਉਸ ਤਬਕੇ ਨੂੰ ਨਾਰਾਜ਼ ਕਰ ਰਹੇ ਹੋ ਜਿਹਦਾ ਸਭ ਤੋਂ ਵੱਡਾ ਵੋਟ ਬੈਂਕ ਹੈ,
ਵੋਟ ਬੈਂਕ ਸਭ ਤੋਂ ਵੱਡਾ ਨੇ, ਬਿਲਕੁਲ ਸਹੀ ਗੱਲ ਹੈ
ਸਭ ਤੋਂ ਵੱਡਾ ਸਾਡਾ ਵੋਟ ਬੈਂਕ ਹੈ।
ਜੀ।
ਇਸ ਤਬਕੇ ਨੂੰ ਨਾਰਾਜ਼ ਕਰਕੇ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੀ ਸਰਕਾਰ ਬਣਾ ਲਓਗੇ, ਤੁਸੀਂ ਐਮਪੀ ਐਮਐਲਏ ਜਿੱਤ ਜਾਓਗੇ? ਭਾਈ ਸਾਹਿਬ, ਤੁਸੀਂ ਦੇਸ਼ ਦੇ ਵਿੱਚ ਕਿਸੇ ਹੋਰ ਦੇ ਖਿਲਾਫ ਬੋਲ ਕੇ ਰਾਜਨੀਤੀ ਕਰ ਸਕਦੇ ਆ, ਤੁਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਖਿਲਾਫ ਕਦੀ ਬੋਲ ਕੇ ਰਾਜਨੀਤੀ ਨਹੀਂ ਕਰ ਸਕਦੇ। ਤੁਸੀਂ ਕਦੀ ਵੀ ਦਲਿਤ ਮਹਾਪੁਰਸ਼ਾਂ ਦੇ ਖਿਲਾਫ ਬੋਲ ਕੇ ਰਾਜਨੀਤੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ।
ਸਭ ਨੂੰ ਪਤਾ ਹੈ ਕਿ ਦਲਿਤਾਂ ਦਾ ਵੋਟ ਬੈਂਕ ਸਭ ਤੋਂ ਵੱਡਾ ਹੈ, ਪਰ ਮੈਂ ਹੈਰਾਨ ਆ ਕਿ ਇਹਨਾਂ ਨੂੰ ਖੁਸ਼ ਕਰਨ ਦੀ ਬਜਾਏ ਇਹਨਾਂ ਨੂੰ ਬਾਰ-ਬਾਰ ਡਿਸਕ੍ਰਿਮੀਨੇਸ਼ਨ ਦੀ ਨਿਗਾਹ ਨਾਲ ਕਿਉਂ ਦੇਖਿਆ ਜਾਂਦਾ ਹੈ? ਸਿਰਫ ਸਾਨੂੰ ਹਮੇਸ਼ਾ ਵਰਤਿਆ ਜਾਂਦਾ ਹੈ ਵੋਟ ਬੈਂਕ ਦੇ ਲਈ।
ਆਉਣ ਵਾਲੇ ਟਾਈਮ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਖਾਮਿਆਜਾ ਭੁਗਤਣਾ ਪਏਗਾ ਕਾਂਗਰਸ ਨੂੰ ਇਸ ਚੀਜ਼ ਦਾ ਵੈਸੇ?
ਬਹੁਤ ਵੱਡਾ ਖਮਿਆਜਾ ਭੁਗਤਣਾ ਪਏਗਾ। ਪ੍ਰਧਾਨ ਸਾਹਿਬ ਨੂੰ ਲੱਗਾ ਕਿ ਮੈਂ ਖਰੇ ਇੱਕ ਛੋਟੀ ਜਿਹੀ ਸਟੇਟਮੈਂਟ ਦੇਤੀ ਹੈ ਤੇ ਜਿਹੜਾ ਇਹ ਗੱਲ ਮੈਂ ਇੱਥੇ ਮਾਫੀ ਮੰਗ ਲੈਣਾ ਤੇ ਇੱਥੇ ਖਤਮ ਹੋ ਜਾਏਗੀ, ਪਰ ਜੋ ਮੇਰੀ ਜਿੰਨੀ ਕੁ ਸਟੱਡੀ ਹੈਗੀ ਜਾਂ ਮੈਂ ਜਿੰਨਾ ਕੁ ਜਾਣਕਾਰ ਹਾਂ, ਮੈਂ ਆਪਣੇ ਆਪ ਨੂੰ ਬਹੁਤ ਵੱਡਾ ਵਿਸ਼ੇਸ਼ੱਗ ਨਹੀਂ ਦੱਸਦਾ, ਪਰ ਮੇਰੇ ਹਿਸਾਬ ਦੇ ਨਾਲ ਬਹੁਤ ਵੱਡਾ ਖਮਿਆਜਾ ਭੁਗਤਣਾ ਪਵੇਗਾ। ਤੁਸੀਂ ਉਸ ਤਬਕੇ ਨੂੰ ਨਾਰਾਜ਼ ਕਰ ਰਹੇ ਹੋ ਜਿਸ ਦਾ ਸਭ ਤੋਂ ਵੱਡਾ ਵੋਟ ਬੈਂਕ ਹੈ ਪੰਜਾਬ ਦੇ ਵਿੱਚ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਤੁਸੀਂ ਸਾਨੂੰ ਨਾਰਾਜ਼ ਕਰਕੇ ਕਦੀ ਸਰਕਾਰ ਨਹੀਂ ਬਣਾ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ, ਇਹ ਗੱਲ ਅਣਦੇਖੀ ਤਾਂ ਹੈ ਹੀ ਨਹੀਂ ਬਿਲਕੁਲ ਇਹ।
ਠੀਕ ਹੈ ਜਿਨ੍ਹਾਂ ਲੋਕ ਪਹਿਲਾਂ ਕੀ ਕਾਂਗਰਸ ਦਾ ਹਾਲ ਹੋਇਆ?
ਜੀ। ਪੰਜਾਬ ਦੇ ਵਿੱਚ ਇਹੀ ਜਿਹੜੀਆਂ ਚੀਜ਼ਾਂ ਬੇਅਦਬੀ ਦੇ ਮਾਮਲੇ ਜਿਹੜੇ ਚੱਲਦੇ ਆ ਰਹੇ ਆ,
92 92 92 ਸੀਟਾਂ ਆਮ ਆਦਮੀ ਪਾਰਟੀ ਨੂੰ ਐਵੇਂ ਨਹੀਂ ਮਿਲ ਗਈਆਂ। ਸਭ ਤੋਂ ਵੱਡਾ ਯੋਗਦਾਨ ਸਾਡੇ ਲੋਕਾਂ ਦਾ ਹੀ ਹੈ।
ਐਸੀਆਂ ਦਾ ਹੀ ਹੈ ਕਿਤੇ ਨਾ ਕਿਤੇ ਜੀ, ਐਸੀਆਂ ਦਾ ਹੀ ਹੈ।
ਠੀਕ ਹੈ,
ਇਸ ਟਾਈਮ ਵੀ ਜਿਹੜੀਆਂ ਤਰਨ ਤਾਰਨ ਚੋਣਾਂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਤੁਸੀਂ ਦੇਖਦੇ ਹੋ, ਉਹਨਾਂ ਦੇ ਵਿੱਚ ਵੀ ਇਸ ਚੀਜ਼ ਦਾ ਪ੍ਰਭਾਵ ਪਿਆ ਹੋਣਾ।
ਬਹੁਤ ਜ਼ਿਆਦਾ ਵੱਡਾ ਪ੍ਰਭਾਵ ਪਏਗਾ। ਦੇਖ ਲਿਓ ਹੁਣ ਵੋਟ ਸ਼ੇਅਰ ਕਿੱਧਰ ਜਾਂਦਾ, ਲੀਡ ਕਿੱਧਰ ਵੱਧ ਰਹੀ ਹੈ। ਹਾਲਾਂਕਿ ਮੈਂ ਕੋਈ ਪਹਿਲਾਂ ਹੀ ਜਿਹੜਾ ਵਾ ਭਵਿੱਖਬਾਣੀ ਨਹੀਂ ਕਰ ਰਿਹਾ, ਪਰ ਮੈਂ ਖੁਦ ਗੱਲ ਕਰ ਰਿਹਾ ਵਾਂ ਕਿ ਦੇਖ ਲਿਓ ਇਹ ਸਟੇਟਮੈਂਟ ਜਿਹੜੀ ਛੋਟੀ ਜਿਹੀ ਸਟੇਟਮੈਂਟ ਹੈ ਤੇ ਤਰਨਤਾਰਨ ਚੋਣਾਂ, ਜਿਮਨੀ ਚੋਣਾਂ ਦਾ ਤਾਂ ਅਸਰ ਪੈਣਾ ਹੀ ਪੈਣਾ ਹੈ।
ਨਹੀਂ,
2027 ਦੀਆਂ ਜਿਹੜੀਆਂ ਚੋਣਾਂ ਹੋਣਗੀਆਂ ਪੰਜਾਬ
ਰਾਜੇ ਵੜਿੰਗ ਨੇ ਜਿਹੜੇ ਇਹਨਾਂ ਐਸੀਆਂ ਨੂੰ ਦਿਲ ਦੁਖਾਇਆ, ਉਹਦਾ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਪਏਗਾ ਕਾਂਗਰਸ ਨੂੰ।
ਬਿਲਕੁਲ ਭੁਗਤਣਾ ਪਏਗਾ ਤੇ ਬਹੁਤ ਵੱਡੇ ਪੈਮਾਨੇ ਤੇ ਭੁਗਤਣਾ ਪਏਗਾ।
ਤੁਹਾਡੇ ਖਿਆਲ ਦੇ ਨਾਲ ਰਾਹੁਲ ਗਾਂਧੀ ਇਸ ਚੀਜ਼ ਦਾ ਕੋਈ ਮਸਲੇ ਦਾ ਹੱਲ ਕੱਢਣਗੇ?
ਦੇਖੋ, ਇਹ ਉਹਨਾਂ ਦਾ ਪਾਰਟੀ ਦਾ ਡਿਸੀਜਨ ਹੁੰਦਾ ਹੈ, ਉਹਨਾਂ ਦੀ ਨਿੱਜੀ ਪਾਰਟੀ ਆ, ਆਪਾਂ ਨੂੰ ਉਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ, ਮੈਂ ਕੋਈ ਚੀਜ਼ ਕਹਿ ਨਹੀਂ ਸਕਦਾ। ਜੇ ਇਸ ਚੀਜ਼ ਦੇ ਉੱਤੇ ਐਕਸ਼ਨ ਲੈਣਗੇ ਤਾਂ ਬਹੁਤ ਵਧੀਆ ਰਹਿਣਗੇ, ਕਿਉਂਕਿ
ਮਤਲਬ ਐਸੀਆਂ ਨੂੰ ਅਣਦੇਖਾ ਨਹੀਂ ਕਰ ਸਕਦੇ ਬਿਲਕੁਲ ਵੀ, ਉਹ ਅਣਦੇਖਾ ਨਹੀਂ ਕਰ ਸਕਦੇ
ਕਿਸ ਤਰੀਕੇ ਨਾਲ ਅਣਦੇਖਾ ਕਰਨਗੇ ਭਾਈ ਸਾਹਿਬ? ਤੁਸੀਂ ਸੰਵਿਧਾਨ ਚੱਕ ਕੇ ਹੱਥ ਦੇ ਵਿੱਚ ਗੱਲਾਂ ਕਰਦੇ ਹੋ, ਤੁਸੀਂ ਸੰਵਿਧਾਨ ਦੇ ਰਾਖੇ ਬਣੇ ਹੋਏ ਹੋ ਇਸ ਵੇਲੇ ਇੰਡੀਆ ਦੇ ਵਿੱਚ।
ਜੀ। ਬਚਾਓ ਬਚਾਓ ਦੀਆਂ ਉਹ ਚੱਲਦੀਆਂ ਨੇ ਜੀ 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 ਜੀ,
ਸੰਵਿਧਾਨ ਬਚਾਓ ਦੀ ਤੁਸੀਂ ਰੈਲੀ ਕੱਢ ਰਹੇ ਆ। 2024 ਦਾ ਜਿਹੜਾ ਨੈਸ਼ਨਲ ਇਲੈਕਸ਼ਨ ਹੋਇਆ ਹੈ, 100 ਸੀਟਾਂ ਐਵੇਂ ਨਹੀਂ ਕਾਂਗਰਸ ਦੀਆਂ ਗਈਆਂ, ਸੰਵਿਧਾਨ ਦੀ ਬਦੌਲਤ ਹੀ ਆਈਆਂ। ਇਸ ਸੰਵਿਧਾਨ ਨੂੰ ਹੱਥ ਦੇ ਵਿੱਚ ਲੈ ਕੇ ਰਾਹੁਲ ਗਾਂਧੀ ਨੇ ਕਿੰਨਾ ਰੋਲਾ ਪਾਇਆ, ਕਿੰਨਾ ਸ਼ੋਰ ਮਚਾਇਆ ਕਿ ਸੰਵਿਧਾਨ ਨੂੰ ਬਚਾਉਣਾ ਹੈ, ਵੋਟ ਕਰੋ, ਸੰਵਿਧਾਨ ਨੂੰ ਬਚਾਉਣਾ ਹੈ, ਵੋਟ ਕਰੋ।
ਲੈ ਕੇ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਅਮਨ ਜੀ, ਜੈ ਭੀਮ।
ਜੈ ਭਾਰਤ।
ਇਹ ਮੇਰੇ ਨਾਲ ਸੀਗੇ ਮੇਰੇ ਸਹਿਯੋਗੀ ਅਮਨ ਗਿੱਲ। ਤੁਸੀਂ ਸੁਣਿਆ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਨੂੰ ਇਸ ਚੀਜ਼ ਦਾ ਕੀ ਖਮਿਆਜ਼ਾ ਭੁਗਤਣਾ ਪਵੇਗਾ। ਇਸ ਵੀਡੀਓ 'ਚ ਕੱਲਾ ਇੰਨਾ ਹੀ। ਜੈ ਭੀਮ, ਜੈ ਭਾਰਤ।